ਜੋ ਵੀ ਕਮੇਟੀ ਬੰਦੇ ਕਹਿਣਗੇ ਉਹ ਚੱਲਦਾ ਰਹੇਗਾ ਜੀ।
ਜੀ। ਜੀ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਗਤਾਂ ਨੂੰ ਇਹੀ ਸੰਦੇਸ਼ ਹੈ ਜੀ, ਦੇਖੋ ਤੁਸੀਂ ਘਰੋਂ ਚੱਲਦੇ ਹੋ, ਘਰੋਂ ਇਸ ਕਰਕੇ ਚੱਲਦੇ ਹੋ ਹੱਸਦੇ ਖੇਡਦੇ ਮਾਂ ਦੇ ਦਰਸ਼ਨ ਕਰਨ, ਪਰ ਇਹ ਸੋਚੋ ਇੱਕ ਮਾਂ ਘਰ ਵੀ ਬੈਠੀ ਹੈ ਕਿ ਜਿਹੜੀ ਉਹ ਵੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਹੁੱਲੜਬਾਜ਼ੀ ਨਾ ਕਰਨ, ਨਸ਼ੇ ਨਾ ਕਰਨ, ਨਸ਼ਿਆਂ ਤੋਂ ਰਹਿਤ ਹੋ ਕੇ ਮਾਂ ਦੀ ਯਾਤਰਾ ਕਰਨ। ਦੇਖੋ ਤਦੀ ਹੀ ਫਲ ਮਿਲੇਗਾ।
ਜੀ।
ਅਗਰ ਅਸੀਂ ਖੁਦ ਨਸ਼ਿਆਂ 'ਚ ਰਵਾਂਗੇ ਤਾਂ ਸਾਨੂੰ ਉੱਦਾਂ ਦਾ ਹੀ ਕਰਮ, ਕਹਿੰਦੇ ਨਾ ਕਰਮ ਤਾਂ ਲਿਖੇ ਜਾਂਦੇ ਆ, ਉਹ ਇਨਸਾਨ ਜੈਸਾ ਕਰੇਗਾ ਉਹ ਵੈਸਾ ਹੀ ਭਰੇਗਾ।
ਹਾਂਜੀ। ਕਿਤੇ ਨਾ ਕਿਤੇ ਹੁੱਲੜਬਾਜ਼ੀ ਕਾਰਨ ਵੱਡੇ ਨੁਕਸਾਨ ਹੋ ਜਾਂਦੇ ਹਨ, ਜਾਨ ਵੀ ਚਲੀ ਜਾਂਦੀ ਹੈ। ਥੋੜ੍ਹੇ ਦਿਨ ਪਹਿਲਾਂ ਵੀ ਇਸ ਨਹਿਰ ਤੇ ਇੱਕ ਦੁਰਘਟਨਾ ਹੋਈ ਆ, ਦਸ ਤੋਂ ਬਾਰਾਂ ਦੇ ਲਗਭਗ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ।
ਬਿਲਕੁਲ ਜੀ, ਸਾਡੀ ਝਮਟ ਵਾਲੀ ਨਹਿਰ ਦੇ ਉੱਤੇ ਹੋਇਆ, ਉਹ ਟੈਂਪੂ ਡਿੱਗਿਆ, ਬਹੁਤ ਦੁਖਦਾਈ ਘਟਨਾ ਸੀ, ਪਰ ਇੱਕ ਬੰਦੇ ਦੀ ਅਣਗਹਿਲੀ ਨਾਲ ਕਈ ਘਰਾਂ ਦੇ ਚਿਰਾਗ ਬੁਝ ਗਏ।
ਜੀ।
ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਸਾਡੇ ਜਿਹੜੇ ਮੈਂਬਰਸ ਹੈ, ਜੇ ਕੋਈ ਵੀ ਏਦਾਂ ਦੀ ਘਟਨਾ ਹੁੰਦੀ ਵੀ ਹੈ, ਕੱਲ੍ਹ ਵੀ ਉਰੇ ਕਾਂਡ ਹੋ ਗਿਆ ਸੀ, ਇੱਕ ਲੇਡੀਜ਼ ਨਹਿਰ ਦੇ ਵਿੱਚੋਂ ਸਲਿੱਪ ਕਰ ਗਈ ਸੀ, ਮਗਰ ਇਹਨਾਂ ਬੰਦਿਆਂ ਦੀ ਬਦੌਲਤ ਸਾਰਿਆਂ ਨੇ ਰਲ ਕੇ ਉਸ ਲੇਡੀਜ਼ ਨੂੰ ਤੁਰੰਤ ਕੱਢ ਲਿਆ, ਮਗਰ ਅੱਜ ਉਹ ਬਿਲਕੁਲ ਸਹੀ ਹੈ ਔਰ ਮਾਂ ਦੀ ਕਿਰਪਾ ਹੈ।
ਜੀ। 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 ਜੀ।
ਵੀ ਗਏ ਨੀ ਉੱਥੇ ਵੀ ਬਹੁਤ ਵਧੀਆ।
ਔਰ ਜਿਹੜੇ ਸਾਡੇ ਮੈਂਬਰ ਹੈ ਉੱਥੇ ਵੀ ਜੇ ਅੱਜ ਟੈਂਪੂ ਗਏ ਆ, ਪੂਰਾ ਸਹਿਯੋਗ ਦਿੰਦੇ ਆ, ਮਤਲਬ ਪ- ਗਏ ਮੈਂਬਰ ਜਿਹੜੇ ਕਰਕੇ ਆਏ ਆ ਸੇਵਾ।
ਜੀ। ਉਹ ਟੈਂਪੂ ਦੌਰਾਨ ਜੀ ਜਾਣੀ ਕਿ ਸੰਗਤ ਸੇਵਾਦਾਰ ਗਏ ਨੇ ਉੱਥੇ ਮਦਦ ਲਈ।
ਹਾਂਜੀ, ਜਦ ਹਾਦਸਾ ਹੋਇਆ, ਹਾਂਜੀ ਬਿਲਕੁਲ ਗਏ ਆ ਜੀ।
ਜੀ, ਠੀਕ ਹੈ।
ਤੇ
ਦਿੱਕਤ ਆਵੇ ਜੀ, ਉਹ ਨੰਬਰ ਦਿੱਤੇ ਹੋਏ ਨੇ, ਬਾਣੀ ਲੰਗਰ ਲੱਗਦਾ ਜੀ ਉੱਥੇ।
ਹਾਂਜੀ। ਹਾਂਜੀ।
ਕਈ ਗੇਰੀ ਪਿਛਲੇ ਸਾਲ ਕੋਈ ਲੇਡੀਜ਼ ਨੂੰ ਬੰਦੇ ਰਾਹ 'ਚ ਤੰਗ ਕਰਦੇ ਤੇ ਜਦ ਇਹਨਾਂ ਨੂੰ ਫੋਨ ਗਿਆ, ਜਦ ਹੀ ਅਸੀਂ ਪਹੁੰਚੇ ਆਈ ਹਰੇਕ ਦੀ ਮਦਦ ਕਰਦੇ ਹਾਂ, ਸਾਡੇ ਸਾਰੇ ਨੰਬਰ ਵੰਡੇ ਹੋਏ ਨੇ ਇੱਧਰ।
ਜੀ। ਜੀ।
ਜਦੋਂ ਕਿਸੇ ਨੂੰ ਪ੍ਰੋਬਲਮ ਆਉਂਦੀ ਉਹ ਇਹਨਾਂ ਨੂੰ ਫੋਨ ਮਾਰ, ਜਦ ਹੀ ਅਸੀਂ ਜਾਂਦੇ ਹਾਂ।
ਇੱਕ ਦੂਜਾ ਸਹਿਯੋਗ ਚੱਲ ਪੈਂਦਾ ਹੈ ਤੇ ਸਾਰਿਆਂ ਦੇ ਲਿੰਕ ਇੱਕ ਦੂਜੇ ਨਾਲ ਦਿੱਤੇ ਹੋਏ ਆ।
ਜੀ। ਜੀ।
ਸਾਡੀ ਇੱਕ ਲੜੀ ਬਣੀ ਆ, ਉਹਦਾ ਪ੍ਰਧਾਨ ਹੈ।
ਜੀ।
ਬਾਕੀ ਲੋਕਾਂ ਨੂੰ ਇਹ ਸੰਦੇਸ਼ ਆ ਵੀ ਸਭ ਤੋਂ ਵੱਧ ਇਹ ਆ ਵੀ ਦੇਖੋ ਚਾਰ ਪੰਜ ਪਿੰਡਾਂ ਦੇ ਸਹਿਯੋਗ ਨਾਲ ਲੰਗਰ ਹੁੰਦਾ, ਬਠਿੰਡੇ, ਮੁਕਤਸਰ ਤੱਕ, ਮਾਨਸਾ ਤੱਕ ਇਹ ਲੰਗਰ ਦੀ ਮਹਿਮਾ ਜੀ ਵੀ ਉੱਥੇ ਬ੍ਰੈਡ ਪਕੌੜੇ ਦਾ ਲੰਗਰ ਚੱਲਦਾ।
ਅੱਛਾ। ਜੀ। ਜੀ।
ਤੇ ਅਸੀਂ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਸੇਵਾ ਕਰਿਆ ਕਰਨ, ਸਹਿਯੋਗ ਦੇਣ, ਕੋਈ ਪੱਖਬਾਜੀ ਨਾ ਇਹਦੇ ਵਿੱਚ, ਇਹ ਸਾਰਿਆਂ ਦਾ ਸਾਂਝਾ।
ਸਾਂਝ
ਕੋਈ ਐ ਨਾ ਦਿਮਾਗ 'ਚ ਸੋਚਣ ਵੀ ਉੱਥੇ ਆਹ ਬੰਦਾ ਉਹ ਬੰਦਾ, ਦੇਖੋ ਨਾ ਇਹਦੇ ਮਨ 'ਚ ਕੁਛ ਆ ਨਾ ਸਾਡੇ ਮਨ 'ਚ, ਸਾਡੇ ਕਹਿੰਦੇ ਜਿਹੜਾ ਮਰਜ਼ੀ ਮੂਹਰੇ ਹੋਵੇ, ਜਾਣੀ ਵੀ ਵੱਧ ਤੋਂ ਵੱਧ ਰਲ ਕੇ ਸੇਵਾ ਕਰਨ, ਆਪਣੀ ਮਹਿਮਾ ਖੱਟਣ, ਨਗਰ ਦਾ ਨਾਂ ਹੁੰਦਾ ਜੀ।
ਹਾਂਜੀ।
ਅਸਲ ਅਸਲ ਵਿੱਚ ਤਾਂ ਪੰਜੇ ਪਿੰਡਾਂ ਦਾ ਨਾਂ ਹੁੰਦਾ ਜੀ, ਪੰਜੇ ਪਿੰਡਾਂ ਦੇ ਸਹਿਯੋਗ ਨਾਲ ਲੰਗਰ ਲੱਗਦਾ।
ਜੀ। ਜੀ।
ਪੋਸਟਰ ਤੇ ਵੀ ਆਪਣਾ ਪੰਜੇ ਪਿੰਡਾਂ ਦਾ ਨਾਂ ਲਿਖਾਇਆ ਹੁੰਦਾ ਜੀ।
ਜੀ, ਕਿਹੜੇ ਕਿਹੜੇ ਪਿੰਡਾਂ ਦਾ ਸਹਿਯੋਗ ਰਹਿੰਦਾ ਜੀ?
ਇਹ ਗਿੱਦੜੀ ਪਿੰਡ ਹੁੰਦਾ ਜੀ, ਬਿਲਾਸਪੁਰ ਪਿੰਡ ਹੁੰਦਾ ਜੀ, ਜਹਾਂਗੀਰ ਜੀ, ਕਟਾਰੀ ਜੀ, ਕੜਾਣੀ।
ਜੀ, ਪੰਜਾਂ ਪਿੰਡਾਂ ਵੱਲੋਂ ਜਾਣੀ ਕਿ ਇਹ ਉਪਰਾਲਾ ਕੀਤਾ ਜਾਂਦਾ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਹੁਣ ਅਸੀਂ ਐਤਕੀ ਗਿੱਦੜੀ ਸੀਗੇ ਜੀ, ਉੱਥੇ ਇੱਕ ਬੰਦੇ ਦੀ ਉਹ ਵਜ੍ਹਾ ਨਾਲ ਅੱਗੇ ਅਸੀਂ ਉੱਥੋਂ ਕਲੈਕਸ਼ਨ ਕਰਦੇ ਸੀ, ਅਸੀਂ ਤਾਂ ਨਹੀਂ ਕਰਦੇ ਨਹੀਂ ਸੀ ਕਿਉਂਕਿ ਸਾਡੇ ਦਾ ਪਿੰਡੋਂ ਹੀ ਐਨ ਆਰ ਆਈਆਂ ਦੀ ਬਹੁਤ ਸੰਯੋਗ ਆ।
ਹਾਂਜੀ। ਜੀ। ਜੀ।
ਚਲੋ ਇਹ ਹੁੰਦਾ ਵੀ ਆਪਾਂ ਨਾਲੋਂ ਬੰਦੇ ਸਾਨੂੰ ਬੋਲੀਏ ਕਹਿੰਦੇ ਕਰਿਆ ਕਰੋ, ਉਹ ਇੱਕ ਬੰਦੇ ਦੀ ਵਜ੍ਹਾ ਨਾਲ ਹੀ ਪਤਾ ਨਹੀਂ ਉੱਥੇ ਕਿਹੜਾ ਵੀ ਕਹਿੰਦਾ ਸਾਡਾ ਮਤਾ ਪਾਇਆ।
ਥੋੜਾ ਥੋੜਾ ਸਭ ਦਾ।
ਇਹੋ ਜਿਹੇ ਵੀ ਵਿੱਚ ਬੰਦੇ ਨੇ, ਜਾਣੀ ਕਿ ਸਾਡੇ ਕਹਿਣ ਦਾ ਮਤਲਬ ਆ ਵੀ ਜਿਹੜੇ ਬੰਦੇ ਹੁੰਦੇ ਨੇ ਸ਼ਰਾਰਤੀ ਅਨਸਰ, ਉਹਨਾਂ ਦੇ ਨੁਕਸਾਨ।